ਨੇੜੇ ਆ ਗਈ।
ਚੈੱਕ ਕਰੋ ਦੋਸਤੋ, ਲੁੱਕ ਚੈੱਕ ਕਰੋ ਇਹਦੀ, ਜੋ ਉਹਨਾਂ ਨੇ ਝੌਂਪੜੀ ਬਣਾਈ ਹੋਈ ਹੈ, ਕਿੱਡੀ ਸੋਹਣੀ ਹੈ, ਹੈਂਡਮੇਡ ਹੈ ਦੋਸਤੋ। ਸੋ ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਮੇਰੇ YouTube channel Sacher Anmol ਤੇ। ਅੱਜ ਦੀ ਵੀਡੀਓ ਦੇ ਵਿੱਚ ਔਰ ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਜਾ ਰਹੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਜਦੋਂ ਆਪਾਂ ਛੋਟੇ ਹੁੰਦੇ ਸੀ ਤਾਂ Tiger safari ਜਾਣ ਦੀ ਪੂਰੀ ਜਿੱਦ ਕਰਦੇ ਹੁੰਦੇ ਸੀ। ਚਲੋ ਅੱਜ ਤੁਹਾਨੂੰ ਆਪਾਂ ਉਹੀ ਪੁਰਾਣੀਆਂ ਯਾਦਾਂ ਨੂੰ ਕਰਦੇ ਹਾਂ ਤਾਜ਼ਾ ਤੇ ਤੁਹਾਨੂੰ ਲੈ ਕੇ ਚੱਲਦੇ ਹਾਂ Tiger safari. ਬਾਕੀ ਆਪਾਂ ਟਾਈਮ ਨੂੰ ਨਹੀਂ ਕਰਦੇ ਖਰਾਬ ਤੇ ਜਲਦੀ ਜਲਦੀ ਚੱਲਦੇ ਹਾਂ Tiger safari. Okay, so guys, ਆਪਣਾ ਭਰਾ ਕੁਨਾਲ ਆ ਚੁੱਕਿਆ ਹੈ ਔਰ ਆਪਾਂ ਖਿੱਚ ਲਈ ਹੈ ਤਿਆਰੀ ਜਾਣ ਦੀ ਫਿਰ Tiger safari. So guys, ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਆਪਾਂ Tiger safari ਪਹੁੰਚ ਚੁੱਕੇ ਹਾਂ ਔਰ ਜੋ ਐਨੀਮਲਸ ਦੀ ਫੋਟੋ ਵਗੈਰਾ ਇਹਨਾਂ ਨੇ ਉੱਪਰ ਲਾਈ ਹੋਈ ਹੈ ਔਰ ਪਿੱਛੇ ਡਿਟੇਲ ਸਾਰੀ ਤੁਹਾਨੂੰ ਦਿੱਤੀ ਹੋਈ ਹੈ। ਬਾਕੀ 26 ਜਨਵਰੀ, 15 ਅਗਸਤ ਅਤੇ 2 ਅਕਤੂਬਰ ਨੂੰ ਜਿਹੜੀ Tiger safari ਬੰਦ ਰਹਿੰਦੀ ਹੈ। ਚਲੋ ਬਾਕੀ ਆਪਾਂ ਤਾਂ ਐਂਟਰ ਕਰ ਹੀ ਗਏ ਹਾਂ, ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ ਅੰਦਰ Tiger safari. ਦੋਸਤੋ, ਆਪਣਾ ਭਰਾ ਲੱਗ ਚੁੱਕਿਆ ਵਾ ਲਾਈਨ ਦੇ ਵਿੱਚ ਤੇ ਇੱਥੋਂ ਜੋ ਹੈ ਐਂਟਰੀ ਦੀ ਟਿਕਟ ਹੈ ਉਹ ਇਸੇ ਲਾਈਨ ਦੇ ਵਿੱਚੋਂ ਮਿਲਦੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਚਲੋ ਕੁਨਾਲ ਫਟਾਫਟ ਟਿਕਟ ਲੈ ਲੇ ਤੇ ਆਪਾਂ ਅੰਦਰ ਐਂਟਰ ਕਰਦੇ ਹਾਂ। ਸੋ ਗਾਇਜ਼, ਆਪਾਂ ਅੰਦਰ ਐਂਟਰ ਕਰ ਚੁੱਕੇ ਹਾਂ। ਤੁਸੀਂ ਮਾਹੌਲ ਦੇਖ ਸਕਦੇ ਹੋ ਕਿੱਡਾ ਸੋਹਣਾ ਵਾ। ਆਪਣੇ ਨਾਲ ਆਪਣਾ ਭਰਾ ਕੁਨਾਲ ਹੈ, ਅਸੀਂ ਜਾ ਰਹੇ ਹਾਂ ਅੰਦਰ ਐਂਟਰੀ ਔਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਹੜੇ ਕਿਹੜੇ ਇਹਨਾਂ ਕੋਲ ਜਾਨਵਰ ਹੈਗੇ ਆ ਚਿੜੀਆ ਘਰ ਦੇ ਵਿੱਚ। ਬਟ ਜੋ ਮਰਜ਼ੀ ਹੈ, ਅੱਜ ਆ ਕੇ ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਲਾਸਟ ਟਾਈਮ ਆਪਣੇ ਬਜ਼ੁਰਗਾਂ ਦੇ ਨਾਲ, ਆਪਣੇ ਗ੍ਰੈਂਡਫਾਦਰ ਦੇ ਨਾਲ ਆਏ ਸੀਗੇ ਔਰ ਬਹੁਤ ਨਜ਼ਾਰਾ ਲਿੱਤਾ ਸੀਗਾ। ਬਟ ਚਲੋ ਅੱਜ ਉਹਨਾਂ ਯਾਦਾਂ ਨੂੰ ਫਿਰ ਦੁਬਾਰਾ ਤੇ ਤਾਜ਼ਾ ਕਰਦੇ ਹਾਂ। ਠੀਕ ਹੈ। ਸੋ ਗਾਇਸ, ਚੈੱਕ ਕਰੋ, ਸਭ ਤੋਂ ਪਹਿਲਾਂ ਜੋ ਹੈਗਾ ਵਾ ਗਿੱਦੜ, ਬਘਿਆੜ, ਤੇਂਦੂਆ ਤੇ ਜਿਹੜਾ ਬਾਘ ਹੈ ਆਪਾਂ ਨੂੰ ਦੇਖਣ ਨੂੰ ਮਿਲਣਗੇ। ਚਲੋ ਆਪਾਂ ਚੱਲਦੇ ਹਾਂ ਅੰਦਰ। ਬਾਕੀ ਅੰਦਰ ਜਿਹੜੀ ਹੈ ਖੂਬਸੂਰਤੀ ਪੂਰੀ ਹੈ ਨੇਚਰ ਦੀ, ਹੋਰ ਕੋਈ ਨਾ ਸਮਝੀਓ। ਤੇ ਚਲੋ ਪਹਿਲੇ ਜਿਹੜਾ ਜੈਕਲ ਹੈ ਆਪਾਂ ਨੂੰ ਉਹ ਵੇਖਣ ਨੂੰ ਮਿਲੂਗਾ। ਚਲੋ ਚੱਲਦੇ ਹਾਂ। ਬਾਕੀ ਆਪਣਾ Tiger safari ਬਹੁਤ ਹੀ ਜ਼ਿਆਦਾ ਵੱਡਾ ਵਾ। ਮੇਰੀ ਆਡੀਅੰਸ ਨੂੰ ਇਹੀ ਅਪੀਲ ਹੈ ਕਿ ਆਇਆ ਕਰੋ, ਆਪਣੀਆਂ ਇਹ ਪੁਰਾਣੀਆਂ ਯਾਦਾਂ ਨੇ ਸਾਰੀਆਂ। ਆਪਾਂ ਸਭ ਮੋਬਾਈਲਾਂ ਦੇ ਵਿੱਚ ਹੀ ਰਹਿ ਗਏ, ਬਟ ਤੁਸੀਂ ਇਸ ਜਗ੍ਹਾ ਤੇ ਆਇਆ ਕਰੋ ਔਰ ਦੇਖਿਆ ਕਰੋ ਕਿ ਆਪਣੇ ਕੋਲ ਜੋ ਹੈ ਉਸ ਨੂੰ ਆਪਾਂ ਨਾ ਗਵਾਈਏ। ਸਭ ਤੋਂ ਪਹਿਲੇ ਗਿੱਦੜ, ਜਿਹੜੀ ਜੈਕਲ ਹੈ, ਥੋੜਾ ਜੈਕਲ ਛੋਟਾ ਹੋ ਗਿਆ ਵਾ ਇੱਧਰ ਆ ਕੇ, ਬਟ ਫਿਰ ਵੀ ਚਲੋ ਮੈਨੇਜ ਕਰਨਾ ਪੈਣਾ ਆਪਾਂ ਨੂੰ। ਚਲੋ ਆਜੋ, ਮੈਂ ਤੁਹਾਨੂੰ ਅੱਗੇ ਦਿਖਾਉਂਦਾ ਵਾਂ।
ਜੈਕਲ ਗਵਾਚ ਗਿਆ, ਦਿਖ ਨਹੀਂ ਰਿਹਾ ਕਿਸੇ ਪਾਸੇ। ਓਹੋ, ਤੁਸੀਂ ਚੈੱਕ ਕਰੋ, ਆਪਾਂ ਤੁਹਾਨੂੰ ਜੈਕਲ ਦਿਖਾ ਰਹੇ ਹਾਂ। ਹਾਂ ਪੁੱਤ, ਦੇਖ ਸਕਦੇ ਹੋ ਦੋਸਤੋ, ਪੱਤਿਆਂ ਦੇ ਨਾਲ ਹੀ ਮੈਚ ਕਰਿਆ ਪਿਆ ਵਾ। ਬਾਕੀ ਜੋ ਮਰਜ਼ੀ ਹੈ, Ludhiana zoo ਵਾਲਿਆਂ ਨੇ ਫਿਰ ਵੀ ਕੁਛ ਨਾ ਕੁਛ ਆਪਣਾ ਸਾਂਭ ਕੇ ਰੱਖਿਆ ਹੋਇਆ ਵਾ, ਬਹੁਤ ਹੀ ਸੋਹਣਾ। ਚਲੋ ਆਪਾਂ ਅੱਗੇ ਚੱਲਦੇ ਹਾਂ, ਤੁਹਾਨੂੰ ਹੋਰ ਦਿਖਾਉਂਦੇ ਹਾਂ ਕਿ ਹੋਰ ਆਪਾਂ ਨੂੰ ਕੀ ਦੇਖਣ ਨੂੰ ਇੱਥੇ ਮਿਲਦਾ ਹੈ। ਸੋ ਗਾਇਸ, ਚੈੱਕ ਕਰੋ, ਤੇਂਦੂਏ ਵਾਲੇ ਸੈਕਸ਼ਨ ਦੇ ਵਿੱਚ ਆਪਾਂ ਆ ਚੁੱਕੇ ਹਾਂ। ਪਰ ਦੇਖੋ ਤੇਂਦੂਆ ਹੈ ਕਿੱਥੇ ਆ। ਓ ਓ ਓ, ਕੀ ਬਾਤ ਹੈ ਦੋਸਤੋ, ਆਪਾਂ ਨੂੰ ਤੇਂਦੂਆ ਦਿਖ ਚੁੱਕਿਆ ਹੈ, ਪਰ ਤੇਂਦੂਆ ਸਾਨੂੰ ਦੇਖ ਕੇ ਘਬਰਾ ਚੁੱਕਿਆ ਹੈ ਕਿ ਇਹ ਤੇਂਦੂਏ ਕਿੱਥੋਂ ਆ ਗਏ ਨੇ। ਗਾਇਸ, ਤੁਹਾਨੂੰ ਥੋੜਾ ਥੋੜਾ ਨਜ਼ਰ ਆ ਰਿਹਾ ਹੋਊਗਾ, ਬਾਕੀ ਜੋ ਵੀ ਪੋਸੀਬਲ ਹੈ ਮੈਂ ਤੁਹਾਨੂੰ ਦਿਖਾ ਪਾਊਂਗਾ ਇਹ 'ਚੋਂ। ਚਲੋ ਥੋੜਾ ਜਿਹਾ ਅੱਗੇ ਜਾ ਕੇ ਦੇਖਦੇ ਹਾਂ।
ਉਹ ਦੇ ਦੋ ਬੈਠੇ, ਉਹ ਦੋ ਬੈਠੇ।
ਤੁਸੀਂ ਦੇਖ ਸਕਦੇ ਹੋ ਲੋਕ, ਕਰਾਊਡ ਕਿੰਨਾ ਹੀ ਜ਼ਿਆਦਾ ਵਾ। ਦੋਸਤੋ, ਮੈਂ ਇੱਕੋ ਹੀ ਗੱਲ ਕਹਿਣਾ ਚਾਹੂੰਗਾ ਤੁਹਾਨੂੰ ਕਿ ਜੋ ਆਪਣੇ ਪੰਜਾਬੀ ਭਰਾ ਨੇ, ਬਾਕੀ ਜੋ ਵੀ ਆਪਣੀ ਜੋ ਲੁਧਿਆਣੇ ਦੀ ਰਿਹਾਇਸ਼ ਹੈ, ਜਿਹੜੇ Tiger safari ਆਏ ਹੋਏ ਨੇ, ਉਹ ਦੁਬਾਰਾ ਤੇ ਫਿਰ ਜ਼ਰੂਰ ਵਿਜ਼ਿਟ ਕਰੋ। ਕਾਫੀ ਲੋਕ ਆ ਜੋ ਆਉਂਦੇ ਨੇ, ਪਰ ਆਪਾਂ ਹੀ ਲੋਕ ਰਹਿ ਗਏ ਜੋ ਨਹੀਂ ਆਉਂਦੇ ਹੈਗੇ। ਆਪਾਂ ਨੂੰ ਆਉਣਾ ਚਾਹੀਦਾ ਵਾ, ਕਿਉਂਕਿ ਇਸ ਸਭ ਦੇ ਨਾਲ ਆਪਣੀਆਂ ਪੁਰਾਣੀਆਂ ਯਾਦਾਂ ਜੁੜੀਆਂ ਹੋਈਆਂ ਤੇ ਆਪਾਂ ਨੂੰ ਆਉਣਾ ਚਾਹੀਦਾ ਹੈ, ਆਪਾਂ ਨੂੰ ਜ਼ਰੂਰ ਪਹੁੰਚਣਾ ਚਾਹੀਦਾ ਵਾ। ਬਾਕੀ ਚਲੋ ਆਪਾਂ ਤੇਂਦੂਏ ਵੱਲ ਕਨਸੈਂਟਰੇਟ ਕਰਦੇ ਦੁਬਾਰਾ ਤੇ। ਆਪਾਂ ਅੰਦਰ ਆ ਕੇ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਚੈੱਕ ਕਰੋ, ਤੇਂਦੂਏ ਸੁੱਤੇ ਪਏ ਨੇ। ਇਦੋਂ ਜ਼ਿਆਦਾ ਆਪਾਂ ਤੁਹਾਨੂੰ ਤੇਂਦੂਆ ਨਹੀਂ ਦਿਖਾ ਸਕਦੇ, ਕਿਉਂਕਿ ਕੁਝ ਰੂਲ ਰੈਗੂਲੇਸ਼ਨ ਹੈ, ਉਹਨਾਂ ਨੂੰ ਫੋਲੋ ਵੀ ਕਰਨਾ ਜ਼ਰੂਰੀ। ਸੋ ਗਾਇਜ਼, ਆਪਾਂ ਨੂੰ ਇੱਥੇ ਭਾਜੀ ਹੋਣੀ ਮਿਲੇ ਨੇ ਤੇ ਆਪਾਂ ਉਹਨਾਂ ਨੂੰ ਪੁੱਛਾਂਗੇ ਉਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ Tiger safari ਦੇ ਵਿੱਚ। ਭਾਈ ਦੱਸੋ ਕਿੱਦਾਂ?
ਬਹੁਤ ਵਧੀਆ ਹੈ ਵੀਰੇ, ਬਸ ਪਹਿਲੀ ਵਾਰੀ ਆਏ ਆ, ਠੀਕ ਆ, ਜੋ ਵੀ ਆ ਓਕੇ ਆ।
ਬੈਸਟ ਹੈ। ਬਾਕੀ ਤੁਸੀਂ ਸਾਡੀ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਕਿ ਜੋ ਉਹ ਆਣ ਇੱਧਰ ਵਿਜ਼ਿਟ ਕਰਨ?
ਵਿਜ਼ਿਟ ਕਰੋ ਤੇ ਵੀਰੇ ਦਾ ਚੈਨਲ ਸਬਸਕ੍ਰਾਈਬ ਕਰੋ।
ਅਰੇ ਕਿਆ ਬਾਤ, thank you. So guys, ਤੁਸੀਂ ਅੱਗੇ ਚੈੱਕ ਕਰ ਸਕਦੇ ਹੋ ਕਿ ਕਾਲਾ ਰਿੱਛ ਦਾ ਬੋਰਡ ਆ ਚੁੱਕਿਆ ਹੈ। ਬਟ ਸਾਨੂੰ ਇੱਥੇ ਨਾ ਇੱਕ ਕਾਲਾ ਰਿੱਛ ਵੈਸੇ ਹੀ ਬਾਹਰ ਘੁੰਮਦਾ ਫਿਰਦਾ ਦੇਖਣ ਨੂੰ ਮਿਲਿਆ ਸੀ ਤੇ
ਪਰ ਉਹ ਗਾਇਬ ਹੋ ਗਿਆ।
ਇਹਨੂੰ ਜ਼ਿਆਦਾ ਐਕਸਪਲੇਨ ਸਾਡਾ ਭਰਾ ਕਰ ਸਕਦਾ ਵਾ। ਚਲੋ ਦੱਸੋ ਭਾਜੀ, ਕਿੱਦਾਂ ਦਾ ਸੀ ਰਿੱਛ? ਸੋ ਗਾਇਸ, ਅਗਲਾ ਬੋਰਡ ਜੋ ਹੈ ਉਹ ਹੈ ਕਾਲਾ ਰਿੱਛ, ਹਿਮਾਲਯਨ ਬਲੈਕ ਬੇਅਰ। ਦੋਸਤੋ, ਇਹਨਾਂ ਨੇ ਕਿਹਾ ਤਾਂ ਬਲੈਕ ਹੋਇਆ ਵਾ, ਬਟ ਲੱਤਾਂ ਵਾਈਟ ਹੋ ਚੁੱਕੀਆਂ ਨੇ, ਇਹ ਪਤਾ ਨਹੀਂ ਕਿਉਂ, ਪਰ ਜੋ ਮਰਜ਼ੀ ਹੈ ਦੋਸਤੋ, ਬਹੁਤ ਮਜ਼ਾ ਆ ਰਿਹਾ ਵਾ। ਆਪਾਂ ਬਚਪਨ ਚ ਆਏ ਸੀਗੇ, ਬਟ ਹੁਣ ਚਲੋ ਜੋ ਆਪਣੀ ਯੰਗ ਏਜ ਦੇ ਵਿੱਚ ਆਏ ਆ, ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਬਹੁਤ ਹੀ ਜ਼ਿਆਦਾ ਵਧੀਆ ਵਾ Tiger safari. ਤੁਸੀਂ ਆਇਆ ਕਰੋ, ਨਵੀਂ ਨਵੀਂ ਚੀਜ਼, ਐਡਵੈਂਚਰ ਆਪਣੀ ਜ਼ਿੰਦਗੀ ਦੇ ਵਿੱਚ ਹੋਣੇ ਚਾਹੀਦੇ ਨੇ, ਤੁਸੀਂ ਆਇਆ ਕਰੋ। ਪਰ ਪਹਿਲੇ ਮੈਂ ਕਾਲਾ ਰਿੱਛ ਲੱਭ ਲਵਾਂ ਕਿੱਥੇ ਆ।
ਆਹ ਪਿੱਛੋਂ ਬੰਦੇ ਨੇ ਬੋਲ ਕੇ ਡਰਾਤਾ, ਮੈਨੂੰ ਲੱਗਿਆ ਪਿੱਛੋਂ ਕੋਈ ਕਾਲਾ ਰਿੱਛ ਤਾਂ ਨਹੀਂ ਆ ਗਿਆ। ਬਟ ਦੋਸਤੋ, ਆਪਾਂ ਨੂੰ ਨਜ਼ਰ ਨਹੀਂ ਆ ਰਿਹਾ ਕਾਲਾ ਰਿੱਛ। ਕਾਲਾ ਰਿੱਛ ਹੈ ਨਹੀਂ ਦੋਸਤੋ, ਪਰ ਕਾਲਾ ਰਿੱਛ ਤਾਂ ਲੱਭਿਆ ਨਹੀਂ, ਆਹ ਆਪਾਂ ਨੂੰ ਮੁੰਡਾ ਲੱਭ ਗਿਆ ਵਾ। ਚਲੋ ਕੋਈ ਗੱਲ ਨਹੀਂ, ਕੁਛ ਕੁ ਆਈਟਮਾਂ ਮਿਸਪਲੇਸ ਨੇ ਇੱਥੋਂ। ਪੰਜਾਬ ਹੈ, ਚੋਰੀਆਂ ਚਕਾਰੀਆਂ ਹੁੰਦੀਆਂ ਹੀ ਰਹਿੰਦੀਆਂ ਨੇ। ਚਲੋ ਕੋਈ ਗੱਲ ਨਹੀਂ, ਅਗਲੀ ਆਈਟਮ ਦੇਖਦੇ ਹਾਂ ਕੀ ਪਿਆ ਆਪਣੇ ਕੋਲ। ਸੋ ਗਾਇਜ਼, ਅਗਲਾ ਬੋਰਡ ਆ ਚੁੱਕਿਆ ਏ। ਇੱਥੇ ਆਪਾਂ ਨੂੰ ਚਾਰ ਜਿਹੜੇ ਲਿਖੇ ਹੋਏ ਦਿਖ ਰਹੇ ਨੇ। ਇੱਕ ਤਾਂ ਹੈਗਾ ਕਾਲਾ ਹਿਰਨ, ਦੂਜਾ ਕੱਕੜ, ਤੀਜਾ ਸਾਂਭਰ, ਆਹ ਚੌਥਾ ਕੀ ਲਾਇਆ ਹੋਇਆ ਇਹਨਾਂ ਨੇ? ਓਹ ਸੌਰੀ, ਜਨਤਕ ਟਾਇਲਟ। ਚਲੋ ਚੱਲਦੇ ਆਪਾਂ ਇੱਧਰ ਨੂੰ, ਦੇਖਦੇ ਆ ਕੀ ਕੀ ਹੋਰ ਪਿਆ ਹੋਇਆ ਵਾ। ਸਭ ਤੋਂ ਪਹਿਲੇ ਆਪਾਂ ਨੂੰ ਜੇਜੇਬੀ ਦਾ ਭਰਾ ਦੇਖਣ ਨੂੰ ਮਿਲੂਗਾ ਇੱਥੇ, ਇੰਡੀਅਨ ਕ੍ਰੈਸਟਡ ਪੋਰਕਿਊਪਾਈਨ ਸ਼ਹਿ। ਇਹ ਕੋਈ ਕਸੂਤੀ ਸ਼ਹਿ ਲੱਗਦੀ ਹੈ। ਬਾਕੀ ਚਲੋ ਦੇਖਦੇ ਹਾਂ ਕਿੱਥੇ ਆ। ਬਚਪਨ 'ਚ ਦੇਖਿਆ ਸੀ ਇੱਕ ਵਾਰੀ ਤੇ ਸ਼ਹਿ ਨਜ਼ਰ ਨਹੀਂ ਆ ਰਹੀ। ਇੱਕ ਛੋਟਾ ਜਿਹਾ ਬੱਚਾ ਖੜਾ ਸੀ ਇੱਥੇ ਦੋਸਤੋ, ਉਹ ਕਹਿ ਰਿਹਾ ਕਿ ਪੋਕੀਮੋਨ ਹੈ। ਗੁੜੀਆ, क्या है वो? ਪੋਕੀਮੋਨ। ਦੋਸਤੋ, ਆਪਾਂ ਨੂੰ ਸ਼ਹਿ ਦੇਖਣ ਨੂੰ ਲੱਭ ਨਹੀਂ ਰਹੀ ਕਿਤੇ, ਸ਼ਹਿ ਗਵਾਚ ਗਈ ਲੱਗਦੀ ਹੈ। ਚਲੋ ਸ਼ਾਇਦ ਥੋੜਾ ਜਿਹਾ ਹੈ ਕਿ ਈਵਨਿੰਗ ਟਾਈਮ ਹੋ ਚੁੱਕਿਆ ਵਾ, ਤਾਂ ਉਹਨਾਂ ਦਾ ਰੈਸਟ ਦਾ ਟਾਈਮ ਹੋ ਸਕਦਾ ਇਸ ਕਰਕੇ।
ਪੋਕੀਮੋਨ ਗਵਾਚ ਗਿਆ ਸਾਡਾ।
ਬਿਲਕੁਲ। ਤੇ ਹੁਣ ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਨੈਕਸਟ ਟਾਈਮ ਸਹੀ। ਸੋ ਗਾਇਸ, ਸ਼ਹਿ ਦੇ ਬਿਲਕੁਲ ਹੀ ਆਪੋਜ਼ਿਟ ਆਪਾਂ ਨੂੰ ਆਪਣੀਆਂ ਸੋਹਣੀਆਂ ਬੱਤਖਾਂ ਦੇਖਣ ਨੂੰ ਮਿਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਦੋਸਤੋ, ਕਿਆ ਨਜ਼ਾਰਾ ਹੈ ਇਹਨਾਂ ਦਾ, ਔਰ ਬਹੁਤ ਹੀ ਸੋਹਣੀਆਂ। ਚੰਡੀਗੜ੍ਹ ਦਾ ਫੀਲ ਆ ਰਿਹਾ ਵਾ, ਐਦਾਂ ਲੱਗ ਰਿਹਾ ਕਿ ਚੰਡੀਗੜ੍ਹ ਆ ਗਏ ਆ ਸੁਖਨਾ ਲੇਕ ਕੋਲ। ਪਰ ਉਹ ਕਾਲਾ ਜਿਹੜਾ ਸੀ ਰਿੱਛ ਨਹੀਂ ਦੇਖਣ ਨੂੰ ਮਿਲਿਆ ਸਾਨੂੰ ਕਿਸੇ ਪਾਸੇ। ਬਾਕੀ ਤੁਸੀਂ ਚੈੱਕ ਕਰ ਸਕਦੇ ਦੋਸਤੋ, ਬਹੁਤ ਹੀ ਸੋਹਣੀਆਂ ਬੱਤਖਾਂ। ਚਲੋ ਆਪਾਂ ਅੱਗੇ ਚੱਲਦੇ ਹਾਂ, ਹੋਰ ਦਿਖਾਉਂਦੇ ਹਾਂ ਤੁਹਾਨੂੰ ਕੀ ਕੀ ਹੈ। ਇੱਧਰਲੀ ਸਾਈਡ ਬੈਠਣ ਨੂੰ ਜਗ੍ਹਾ ਵਾ, ਪਾਰਕ ਬਣਾਏ ਹੋਏ ਦੋਸਤੋ। ਬਾਕੀ ਰੈਸਟ ਟੇਬਲ ਵੀ ਦਿੱਤੇ ਹੋਏ ਸਾਹਮਣੇ। ਬਿਲਕੁਲ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਣਾ, ਚੈੱਕ ਕਰ ਸਕਦੇ ਹੋ ਦੋਸਤੋ। ਚਲੋ ਆ ਜਾਓ, ਆਪਾਂ ਅੱਗੇ ਹੋਰ ਦਿਖਾਉਂਦੇ ਹਾਂ ਤੁਹਾਨੂੰ। ਬੱਤਖਾਂ ਦੀ ਜਿਹੜੀ ਲੋਕੇਸ਼ਨ ਇੱਧਰੋਂ ਬਾਹਲੀ ਜ਼ਿਆਦਾ ਸੋਹਣੀ ਆ ਰਹੀ ਹੈ। ਸਾਹਮਣੇ ਇਹਨਾਂ ਨੇ ਜਾਲੀਆਂ ਲਗਾਈਆਂ ਹੋਈਆਂ ਕਿ ਕੋਈ ਚੱਕ ਕੇ ਨਾ ਲੈ ਜਾਵੇ। ਬਾਕੀ ਤੁਸੀਂ ਚੈੱਕ ਕਰੋ।
ਆ ਗਈ, ਆ ਗਈ, ਨੇੜੇ ਆ ਗਈ।
ਆ ਕੁਛ ਕਹਿ ਰਹੀ ਆ, ਗਲੇ 'ਚ ਕੁਛ ਫਸ ਗਿਆ ਵਾ। ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ ਕਿੱਡਾ ਸੋਹਣਾ ਨਜ਼ਾਰਾ ਵਾ। ਜੋ ਮਰਜ਼ੀ ਆ, ਮੈਂ ਫਿਰ ਦੁਬਾਰਾ ਤੋਂ ਤੁਹਾਨੂੰ ਕਹਿੰਦਾ ਕਿ ਤੁਸੀਂ ਆਇਆ ਕਰੋ। Tiger safari ਹਜੇ ਜਿੰਦਾ ਹੈ। ਸੋ ਗਾਇਸ, ਨੈਕਸਟ ਜਾਨਵਰ ਦੇ ਕੋਲ ਆਪਾਂ ਪਹੁੰਚ ਚੁੱਕੇ ਹਾਂ। ਤੁਸੀਂ ਬੋਰਡ ਦੇ ਉੱਤੇ ਚੈੱਕ ਕਰ ਸਕਦੇ ਹੋ ਇਹਦੀ ਪੂਰੀ ਡਿਟੇਲ ਨੂੰ। ਇਹ ਈਮੂ ਬਰਡ ਹੈ। ਔਰ ਚਲੋ ਆਪਾਂ ਦਰਸ਼ਨ ਕਰਾਉਂਦੇ ਹਾਂ ਕਿੱਦਾਂ ਦਾ ਵਾ। ਸੋ ਗਾਇਸ, ਲੋਕ ਦੇਖਣ ਦੇ ਲਈ ਖੜੇ ਹੋਏ ਨੇ, ਪਰ ਆਪਾਂ ਨੂੰ ਹਜੇ ਤੱਕ ਨਜ਼ਰ ਨਹੀਂ ਆਇਆ। ਫਿਰ ਵੀ ਚਲੋ ਆਪਾਂ ਚੈੱਕ ਕਰਦੇ ਹਾਂ।
ਸੋ ਗਾਇਸ, ਫਾਈਨਲੀ ਆਪਾਂ ਨੂੰ ਲੱਭ ਚੁੱਕਿਆ ਹੈ ਈਮੂ ਬਰਡ। ਵਿਚਾਰਾ ਦੁਨੀਆਦਾਰੀਆਂ ਤੋਂ ਹਾਰਿਆ ਹੋਇਆ, ਥੱਕਿਆ ਹੋਇਆ, ਸੁੱਤਾ ਪਿਆ ਹੈ। ਇਹਦੇ ਵਿੱਚ ਆਪਾਂ ਕੁਝ ਨਹੀਂ ਕਰ ਸਕਦੇ ਕਿਉਂਕਿ ਇਹਨਾਂ 'ਚ ਵੀ ਜਾਨ ਹੈ ਦੋਸਤੋ, ਆਪਾਂ ਇਹਨੂੰ ਡਿਸਟਰਬ ਨਹੀਂ ਕਰਨਾ ਚਾਹੁੰਦੇ। ਚਲੋ ਆਪਾਂ ਚੱਲਦੇ ਹਾਂ ਅੱਗੇ। ਸੋ ਗਾਇਸ, ਅੱਗੇ ਇੱਕ ਹੋਰ ਬੋਰਡ ਲੱਗਿਆ ਹੋਇਆ ਵਾ। ਚਲੋ ਆਪਾਂ ਦੇਖਦੇ ਹਾਂ ਕੀ ਆਪਾਂ ਨੂੰ ਉਹਨਾਂ ਨੇ ਔਰ ਕਿਹੜੇ ਕਿਹੜੇ ਆ ਜੋ ਐਨੀਮਲਸ ਆਪਾਂ ਨੂੰ ਅੱਗੇ ਦੇਖਣ ਨੂੰ ਮਿਲਣਗੇ। ਸੋ ਗਾਇਸ, ਚੈੱਕ ਕਰੋ, ਸਭ ਤੋਂ ਪਹਿਲੇ ਤੇਂਦੂਆ, ਉਹਤੋਂ ਬਾਅਦ ਕਾਲਾ ਰਿੱਛ। ਕਾਲਾ ਰਿੱਛ ਗਾਇਬ ਹੋ ਗਿਆ ਇੱਥੋਂ ਦੀ, ਕੋਈ ਲਾਹ ਕੇ ਲੈ ਗਿਆ ਲੱਗਦਾ। ਤੇ ਇਹ ਤੋਂ ਬਾਅਦ ਪੋਰਕੂਪਾਈਨ, ਇਹ ਕੋਈ ਦਵਾਈ ਦਾ ਨਾਮ ਲੱਗਦਾ ਵਾ, ਪਰ ਮੈਨੂੰ ਜਾਨਵਰ ਤਾਂ ਲੱਗ ਨਹੀਂ ਰਿਹਾ। ਚਲੋ ਦੇਖਦੇ ਹਾਂ ਕੀ ਹੈ। ਸੋ ਗਾਇਸ, ਬਹੁਤ ਹੀ ਜ਼ਿਆਦਾ ਨਜ਼ਾਰਾ ਆ ਰਿਹਾ ਵਾ। ਮੈਂ ਤੇ ਕੁਨਾਲ ਦੋਨੋਂ ਜਾਣੇ ਮਸਤੀ ਲੈਂਦੇ ਹੋਏ ਪੂਰਾ ਵੇਖਦੇ ਆ ਰਹੇ ਹਾਂ। ਤੇ ਜੋ ਕਿ ਜ਼ੂ ਲੁਧਿਆਣਾ ਬਹੁਤ ਹੀ ਸ਼ਾਨਦਾਰ ਹੈ, ਨਜ਼ਾਰੇਦਾਰ ਹੈ। ਚਲੋ ਅੱਗੇ ਇੱਕ ਹੋਰ ਆ ਗਿਆ ਵਾ ਐਨੀਮਲ ਨਵਾਂ, ਕਾਲਾ ਹਿਰਨ, ਤੁਹਾਨੂੰ ਉਹ ਵੀ ਦਿਖਾਉਂਦੇ ਆ।
ਕਾਲਾ ਹਿਰਨ ਆ ਗਿਆ।
ਗਾਇਸ, ਚੈੱਕ ਕਰੋ, ਜੋ ਕਿ ਕਾਲਾ ਹਿਰਨ ਹੈ, ਸਾਹਮਣੇ ਹੀ ਖੜਿਆ ਹੋਇਆ ਵਾ, ਦੇਖ ਸਕਦੇ ਹੋ ਤੁਸੀਂ। ਥੋੜਾ ਜਿਹਾ ਜਾਲੀਆਂ ਵਗੈਰਾ ਵਿੱਚ ਆ ਰਹੀਆਂ ਨੇ, ਤੁਹਾਨੂੰ ਪ੍ਰੋਪਰ ਦਿਖਾਉਂਦੇ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਹੀ ਸੋਹਣੀ ਲੁੱਕ ਹੈ ਬੰਦੇ ਦੀ। ਬਹੁਤ ਹੀ ਗੁੱਡ ਹੈ ਦੋਸਤੋ। ਬਾਕੀ ਕਮੈਂਟਾਂ ਦੇ ਵਿੱਚ ਦੱਸਣਾ ਤੁਹਾਨੂੰ ਕਿੱਦਾਂ ਦਾ ਲੱਗਿਆ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਆਬਵੀਅਸ ਕਰਨਾ ਕੰਪਲਸਰੀ ਹੈ ਤੁਹਾਡੇ ਸਾਰਿਆਂ ਦੇ ਲਈ। ਸੋ ਗਾਇਸ, ਚੈੱਕ ਕਰੋ, ਆਪਾਂ ਨੂੰ ਇੱਕ ਹੋਰ ਜਗ੍ਹਾ ਲੱਭ ਗਈ ਹੈ ਜਿੱਥੋਂ ਦੀ ਆਪਾਂ ਤੁਹਾਨੂੰ ਕਾਲਾ ਹਿਰਨ ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਨਾਲ ਦਿਖਾ ਸਕਦੇ ਹਾਂ। ਤੁਸੀਂ ਚੈੱਕ ਕਰ ਸਕਦੇ ਹੋ ਕਿੱਡਾ ਸੋਹਣਾ ਹੈ ਕਾਲਾ ਹਿਰਨ। ਔਰ ਗਾਇਸ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੁਹਾਨੂੰ ਇਹ ਐਨੀਮਲ ਕਿੱਦਾਂ ਦਾ ਲੱਗਿਆ। ਔਰ ਇਹ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਵਾ, ਇਹ ਆਪਣੇ ਲੁਧਿਆਣੇ ਦੇ ਵਿੱਚ ਹੀ ਤੁਹਾਨੂੰ ਦੇਖਣ ਨੂੰ ਮਿਲਿਆ ਵਾ। Ludhiana zoo, ਲੁਧਿਆਣਾ ਚਿੜੀਆ ਘਰ, ਇਹਦੇ ਵਿੱਚ ਹੀ ਰਹਿ ਗਏ ਨੇ। ਬਹੁਤ ਹੀ ਸੋਹਣੇ ਔਰ ਵਧੀਆ ਤਰੀਕੇ ਨਾਲ ਰੱਖੇ ਹੋਏ ਆ। ਤੁਸੀਂ ਪਿੱਛੇ ਚੈੱਕ ਕਰ ਸਕਦੇ ਹੋ ਜੋ ਉਹਨਾਂ ਨੇ ਝੌਂਪੜੀ ਬਣਾਈ ਹੋਈ ਹੈ, ਕਿੱਡੀ ਸੋਹਣੀ ਹੈ, ਹੈਂਡਮੇਡ ਹੈ ਦੋਸਤੋ। ਔਰ ਝੌਂਪੜੀ ਦੇ ਲਈ ਇੱਕ ਲਾਈਕ ਤਾਂ ਬਣਦਾ ਹੈ। ਓਕੇ, ਸੋ ਗਾਇਜ਼, ਆਪਾਂ ਨੂੰ ਜ਼ੂ ਦੇ ਵਿੱਚ ਭਾਜੀ ਮਿਲੇ ਤੇ ਭਾਜੀ ਨਾਲ ਆਪਾਂ ਤੁਹਾਨੂੰ ਮਿਲਾਉਂਦੇ ਆ ਦੋਸਤੋ। ਔਰ ਭਾਜੀ, ਦੱਸੋ ਲੋਕਾਂ ਨੂੰ ਜੋ ਸਾਡੀ ਆਡੀਅੰਸ ਜੁੜੀ ਹੋਈ ਹੈ ਕਿ ਲੁਧਿਆਣਾ ਚਿੜੀਆ ਘਰ ਜੋ ਜ਼ੂ ਹੈ ਇਹ ਕਿੱਦਾਂ ਦਾ ਬਣਿਆ ਹੋਇਆ ਤੇ ਕੀ ਚੀਜ਼ ਆਪਣੇ ਅੰਦਰ ਮਿਲਦੀ ਸੀ ਦੇਖਣ ਨੂੰ?
ਚਿੜੀਆ ਘਰ ਤਾਂ ਬਹੁਤ ਵਧੀਆ ਬਣਿਆ, ਥੋੜ੍ਹਾ ਜਿਹਾ ਤੇ ਹੋਰ ਕੰਮ ਹੋ ਜਾਏ ਤਾਂ ਲੋਕਾਂ ਨੂੰ ਆਉਣ ਦਾ ਤੇ ਪਤਾ ਲੱਗੇ, ਇਸ ਲਈ ਥੋੜ੍ਹਾ ਜਿਹਾ ਲੋਕਾਂ ਨੂੰ ਦੱਸਣਾ ਵੀ ਚਾਹੀਦਾ ਇਸ ਬਾਰੇ, ਐਡ ਊਡ ਕਰਨੀ ਚਾਹੀਦੀ ਹੈ ਤੇ ਪਤਾ ਲੱਗੇ ਤੇ ਲੋਕ ਵੱਧ ਤੋਂ ਵੱਧ ਆ ਸਕਣ। ਅਸੀਂ ਪਹਿਲਾਂ ਬਹੁਤ ਦੇਰ ਬਾਅਦ ਹੁਣ ਆਏ ਹਾਂ, ਬਹੁਤ ਦੇਰ ਟਾਈਮ ਬਾਅਦ।
ਬਾਕੀ ਅਸੀਂ ਬਚਪਨ ਚ ਆਉਂਦੇ ਹੁੰਦੇ ਸੀ ਆਪਣੇ ਦਾਦਾ ਜੀ ਹੋਣਾਂ ਨਾਲ। ਭਾਜੀ ਹੋਣਾਂ ਦਾ ਬਚਪਨ ਆ, ਉਹ ਵੀ ਦੱਸ ਰਹੇ ਸੀਗੇ ਕਿ ਅਸੀਂ ਵੀ ਛੋਟੇ ਹੁੰਦੇ ਇੱਧਰ ਆਉਂਦੇ ਸੀ। ਬਾਕੀ ਤੁਸੀਂ ਆਪਣੇ ਬੱਚੇ ਪੋਤਿਆਂ ਨੂੰ ਸਾਰਿਆਂ ਨੂੰ ਲੈ ਕੇ ਆਓ, ਕਿਉਂਕਿ ਇਹ ਇੱਕ ਐਕਟੀਵਿਟੀ ਹੈ ਜ਼ਿੰਦਗੀ ਦੀ। ਸਿਰਫ ਮੋਬਾਈਲ ਹੀ ਸਾਰਾ ਕੁਝ ਨਹੀਂ ਹੈ, ਬਲਕਿ ਇਹ ਐਕਟੀਵਿਟੀ ਹੈ। ਇਹ ਜ਼ਰੂਰ ਕਰਾਓ ਆਪਣੇ ਬੱਚਿਆਂ ਨੂੰ। ਜੇ ਬੱਚਿਆਂ ਨੇ ਆਹ ਨਹੀਂ ਦੇਖਿਆ ਤਾਂ ਕੁਝ ਨਹੀਂ ਦੇਖਿਆ।
ਮੈਂ ਇੱਕ ਹੋਰ ਕਹਿਣਾ ਚਾਹੁੰਦਾ ਵੀ ਆਪਣੇ ਸਿੱਖਾਂ ਦੇ ਬੱਚੇ ਤਾਂ ਇੱਧਰ ਹੋਰ ਬਹੁਤ ਘੱਟ ਨੇ, ਕੋਈ ਆਉਂਦੇ ਨਹੀਂ ਪੰਜਾਬੀ ਇੱਧਰ ਦੇਖਣ, ਉਹਨਾਂ ਨੂੰ ਵੀ ਆਉਣਾ ਚਾਹੀਦਾ।
ਬਾਕੀ ਇਸ ਚੀਜ਼ ਦੇ ਉੱਤੇ ਗੌਰ ਕਰਨਾ ਜੋ ਭਾਜੀ ਨੇ ਗੱਲ ਕਹੀ ਹੈ। ਬਾਕੀ ਸਭ ਗੁੱਡ ਹੈ। Okay, so guys, barking deer ਆਪਾਂ ਨੂੰ ਦੇਖਣ ਨੂੰ ਮਿਲੂਗਾ ਇੱਥੇ। ਤੁਸੀਂ ਸਾਹਮਣੇ ਦੇਖ ਸਕਦੇ ਹੋ, ਨਿੱਕੇ ਨਿੱਕੇ ਜਿਹੇ ਕਿੱਡੇ ਸੋਹਣੇ ਨੇ। ਕੀ ਬਾਤ ਹੈ ਦੋਸਤੋ, ਆਪਦਾ ਖਾਣਾ ਪੀਣਾ ਖਾ ਰਹੇ ਆ, ਲੰਚ ਕਰ ਰਹੇ ਆ। ਅਸੀਂ ਲੋਕ ਇਹਨਾਂ ਨੂੰ ਡਿਸਟਰਬ ਕਰ ਰਹੇ ਆ। ਚਲੋ ਆਪਾਂ ਚੱਲਦੇ ਅੱਗੇ। ਔਰ ਇੱਕ ਆਹ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ ਬੈਠਣ ਨੂੰ ਲੱਕੜਾਂ ਦੀ। ਤੁਸੀਂ ਇੱਥੇ ਬਹਿ ਸਕਦੇ ਹੋ ਔਰ ਫੁੱਲ ਇੰਜੋਏ ਕਰ ਸਕਦੇ ਹੋ ਆ ਕੇ। ਔਰ ਜੋ ਗ੍ਰੀਨਰੀ ਹੈ, ਨੇਚਰ ਹੈ, ਉਹ ਬਹੁਤ ਹੀ ਸੋਹਣਾ ਹੈ ਦੋਸਤੋ। ਚਲੋ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਹੋਰ ਦਿਖਾਉਂਦੇ ਹਾਂ ਆਪਣੇ ਕੋਲ ਹੋਰ ਕੀ ਦੇਖਣ ਨੂੰ ਇੱਥੇ ਮਿਲ ਜੂਗਾ। ਸੋ ਗਾਇਸ, ਚੈੱਕ ਕਰੋ, ਇੱਕ ਹੋਰ ਪ੍ਰਾਣੀ ਜਿਹੜਾ ਆਪਾਂ ਨੂੰ ਇੱਥੇ ਦੇਖਣ ਨੂੰ ਮਿਲਦਾ ਵਾ, ਜੋ ਕਿ ਹੈ ਸਾਂਭਰ ਹਿਰਨ। ਵੈਸੇ ਸਾਂਭਰ ਦਾ ਨਾਮ ਸੁਣ ਕੇ ਤਾਂ ਮੈਨੂੰ ਸਾਂਭਰ ਡੋਸਾ ਯਾਦ ਆ ਜਾਂਦਾ ਵਾ, ਬੜੇ ਸਾਂਭਰ ਹਿਰਨ ਹੈ। ਤੁਸੀਂ ਚੈੱਕ ਕਰੋ, ਉਹ ਸਾਹਮਣੇ ਖੜੇ ਹੋਏ ਨੇ। ਥੋੜਾ ਜਾਲੀਆਂ ਕਰਕੇ ਮੈਂ ਅੱਛੀ ਤਰ੍ਹਾਂ ਤੁਹਾਨੂੰ ਦਿਖਾ ਨਹੀਂ ਪਾ ਰਿਹਾ, ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਉਹ ਝੁੰਡ ਦਾ ਝੁੰਡ ਚੱਲ ਰਿਹਾ ਉਧਰਲੀ ਸਾਈਡ। ਬਹੁਤ ਹੀ ਸੋਹਣਾ ਹੈ, ਬਹੁਤ ਹੀ ਵਧੀਆ। ਚਲੋ ਚੱਲਦੇ ਹਾਂ, ਤੁਹਾਨੂੰ ਅੱਗੇ ਹੋਰ ਦਿਖਾਉਂਦੇ ਹਾਂ। ਗਾਇਜ਼, ਇੱਕ ਹੋਰ ਬੋਰਡ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈ, ਫੀਜ਼ੈਂਟ ਔਰ ਚਕੋਰ ਦੋਨੋਂ ਚੈੱਕ ਕਰੋ। ਚਕੋਰ ਨੂੰ ਕੋਈ ਚੱਕ ਕੇ ਲੈ ਗਿਆ ਵਾ, ਫੀਜ਼ੈਂਟ ਜਿਹੜੀ ਹੈਗੀ ਉਹ ਤਾਂ ਪੂਰੀ ਬਣੀ ਹੋਈ ਪ੍ਰੋਪਰ। ਚਲੋ ਦੇਖਦੇ ਆ ਕਿੱਥੇ ਆ। ਆਪਾਂ ਰਸਤਾ ਪੁੱਠਾ ਆ ਗਏ, ਇਧਰੋਂ ਚੱਲੋ। ਗਾਇਜ਼, ਅੱਜ ਕਰਾਊਡ ਕਾਫੀ ਹੈ, ਤੁਹਾਨੂੰ ਮੈਂ ਦਿਖਾ ਦਿੰਦਾ ਫਿਰ ਵੀ। ਪੂਰਾ ਕਰਾਊਡ ਹੈਗਾ ਵਾ, ਥੋੜਾ ਜਿਹਾ ਅੱਗੇ ਕਰਕੇ ਵੀ ਹੈ, ਥੋੜਾ ਇਧਰੋਂ ਖਾਲੀ ਵੀ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ। ਠੀਕ ਹੈ, ਲੋਕ ਆ ਰਹੇ ਨੇ, ਵਿਜ਼ਿਟ ਕਰ ਰਹੇ ਨੇ, ਬਹੁਤ ਵਧੀਆ ਗੱਲ ਹੈ। ਚਲੋ ਤੁਸੀਂ ਆਇਆ ਕਰੋ ਤਾਂ ਜੋ ਕਿ ਉਹਨਾਂ ਨੂੰ ਇਨਕਮ ਹੋਊਗੀ ਉਹਦੇ ਨਾਲ, ਉਹ ਇਹਨਾਂ ਜਾਨਵਰਾਂ ਦੇ ਉੱਤੇ ਖਰਚਦੇ ਨੇ, ਕਿਉਂਕਿ ਜੇ ਇਹ ਹੋਣਗੇ ਤਾਂ ਉਹਨਾਂ ਦਾ ਕਾਰੋਬਾਰ ਹੈ। ਤੁਸੀਂ ਆਇਆ ਕਰੋ, ਜ਼ਰੂਰ ਆਇਆ ਕਰੋ ਦੋਸਤੋ। ਬਾਕੀ ਚਲੋ ਆਪਾਂ ਦੇਖਦੇ ਅੱਗੇ ਕਿਹੜੇ ਕਿਹੜੇ ਬਰਡਸ ਇਹਨਾਂ ਕੋਲ ਪਏ ਹੋਏ ਨੇ, ਆਪਾਂ ਚੱਲਦੇ ਅੱਗੇ ਨੂੰ। ਸੋ ਦੋਸਤੋ, ਚੈੱਕ ਕਰੋ, ਜਿਹੜਾ ਅਗਲਾ ਬਰਡ ਹੈ ਵਾਈਟ ਡਵ ਹੈ, ਚਿੱਟੀ ਘੁੱਗੀ। ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ, ਅੰਦਰ ਰੌਣਕ ਮੇਲੇ ਲੱਗੇ ਹੋਏ ਆ, ਟਰੈਕਟਰ ਦੀਆਂ ਆਵਾਜ਼ਾਂ ਚੱਲਦੀਆਂ ਪਈਆਂ ਨੇ। ਆਹ ਚਿੱਟੀਆਂ ਚਿੱਟੀਆਂ ਘੁੱਗੀਆਂ ਬੈਠੀਆਂ ਹੋਈਆਂ ਨੇ। ਇਹ ਅੱਗੇ ਆਪਾਂ ਨੂੰ ਪਿੰਡਾਂ ਥਾਵਾਂ 'ਚ ਦੇਖਣ ਨੂੰ ਮਿਲਦੀਆਂ ਸੀ, ਬਟ ਚਲੋ ਅੱਜ ਆਪਾਂ ਆਏ ਆ ਤਾਂ ਆਪਾਂ ਨੂੰ ਦੇਖਣ ਨੂੰ ਮਿਲ ਰਹੀਆਂ ਇੱਧਰ ਵੀ, ਬਹੁਤ ਵਧੀਆ ਗੱਲ ਹੈ। ਤੁਸੀਂ ਸਾਹਮਣੇ ਚੈੱਕ ਕਰ ਸਕਦੇ ਹੋ, ਚਿੱਟੀ ਘੁੱਗੀ ਕਿੰਨੀ ਸੋਹਣੀਆਂ ਨੇ, ਚੈੱਕ ਕਰੋ ਦੋਸਤੋ।
ਬਾਕੀ ਥੋੜਾ ਜਾਲੀ ਲੱਗੀ ਹੋਈ ਆ, ਉਹਦੇ ਕਰਕੇ ਤੁਹਾਨੂੰ ਪ੍ਰੋਪਰ ਨਹੀਂ ਦਿਖਾ ਪਾ ਰਿਹਾ। ਫਿਰ ਵੀ ਬਹੁਤ ਸੋਹਣੀ ਅੰਦਰ ਹੋਮ ਵੀ ਬਣਾਏ ਹੋਏ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਦੇ ਰਹਿਣ ਦੇ ਲਈ ਹੋਮ ਬਣੇ ਹੋਏ ਆ। ਬਾਕੀ ਬਹੁਤ ਹੀ ਸੋਹਣੀਆਂ ਨੇ। ਚਲੋ ਆਪਾਂ ਚੱਲਦੇ ਅੱਗੇ, ਹੋਰ ਦਿਖਾਉਂਦੇ ਹਾਂ ਹੋਰ ਕਿਹੜੇ ਆ ਐਨੀਮਲ ਇਹਨਾਂ ਕੋਲ। ਲੋ ਦੋਸਤੋ, ਹੁਣ ਜਿਹੜਾ ਅਗਲਾ ਐਨੀਮਲ ਹੈ ਉਹ ਸਿਲਵਰ ਫਿਜ਼ਟ ਹੈ। ਗਾਇਸ, ਸਾਹਮਣੇ ਹੈ ਬਿਲਕੁਲ। ਓ ਹੋ ਹੋ ਹੋ, ਕਿਆ ਖੂਬਸੂਰਤੀ ਹੈ ਦੋਸਤੋ, ਚੈੱਕ ਕਰੋ। ਆਹ ਚੀਜ਼ ਤਾਂ ਮੈਂ ਪਹਿਲੀ ਵਾਰੀ ਆਪਣੀ ਜ਼ਿੰਦਗੀ 'ਚ ਦੇਖੀ ਹੈ ਦੋਸਤੋ, ਕਿੰਨਾ ਸੋਹਣਾ ਵਾ। ਦੂਸਰਾ ਵੀ ਚੈੱਕ ਕਰ ਸਕਦੇ ਹੋ, ਬਾਹਲੇ ਸੋਹਣੇ ਆ ਦੋਸਤੋ ਇਹ। ਮੈਂ ਜ਼ਿੰਦਗੀ 'ਚ ਆਪਣੀ ਪਹਿਲੀ ਵਾਰ ਦੇਖੇ ਨੇ, ਬਟ ਬਾਹਲੇ ਜ਼ਿਆਦਾ ਸੋਹਣੇ ਨੇ। ਤਾਂ ਹੀ ਮੈਂ ਤੁਹਾਨੂੰ ਕਹਿੰਦਾ ਦੋਸਤੋ, ਆਇਆ ਕਰੋ। ਜਿਹੜੇ ਜਾਨਵਰ ਅਲੱਗ-ਅਲੱਗ ਵੈਰਾਈਟੀਆਂ ਨੇ, ਤੁਹਾਨੂੰ ਪਤਾ ਚੱਲਦੀਆਂ ਕਿ ਕਿਹੜੀ ਕਿਹੜੀ ਆਪਣੇ ਦੇਸ਼ ਦੇ ਵਿੱਚ ਹੈਗੀਆਂ ਨੇ। ਚੈੱਕ ਕਰਿਆ ਕਰੋ ਦੋਸਤੋ, ਆਇਆ ਕਰੋ, ਵਿਜ਼ਿਟ ਕਰਿਆ ਕਰੋ। ਚਲੋ ਦੋਸਤੋ, ਅੱਗੇ ਚੱਲਦੇ ਹਾਂ, ਅੱਗੇ ਦੇਖਦੇ ਹੋਰ ਕੀ ਪਿਆ ਹੈ ਆਪਣੇ ਕੋਲ। ਸੋ ਗਾਇਸ, ਜੋ ਨੈਕਸਟ ਐਨੀਮਲ ਹੈ ਗੋਲਡਨ ਫਿਜ਼ੈਂਟ। ਚੈੱਕ ਕਰੋ ਦੋਸਤੋ, ਕਿੱਡੇ ਸੋਹਣੇ ਸੋਹਣੇ ਐਨੀਮਲ ਹੈ। ਥੋੜਾ ਜਿਹਾ ਜੋ ਜਾਲੀ ਆ, ਉਹਦੇ ਕਰਕੇ ਮੈਂ ਪ੍ਰੋਪਰ ਨਹੀਂ ਦਿਖਾ ਪਾ ਰਿਹਾ ਤੁਹਾਨੂੰ, ਬਟ ਬਹੁਤ ਹੀ ਜ਼ਿਆਦਾ ਸੋਹਣੇ ਐਨੀਮਲ ਰੱਖੇ ਹੋਏ ਆਪਣੇ ਇੱਧਰ ਚਿੜੀਆ ਘਰ ਦੇ ਵਿੱਚ। ਸੋ ਗਾਇਸ, ਪੂਰਾ ਚੀਂ ਚੀਂ ਦੀ ਖੱਪਖਾਨੀ ਪਈ ਹੋਈ ਹੈ ਇੱਧਰ, ਤੁਸੀਂ ਚੈੱਕ ਕਰੋ। ਕੈਮਰਾ ਦੇਖ ਕੇ ਅੱਗੇ ਅੱਗੇ ਆ ਰਿਹਾ ਵਾ। ਸੋ ਗਾਇਸ, ਚੈੱਕ ਕਰ ਸਕਦੇ ਹੋ ਕਿੰਨੀ ਹੀ ਸੋਹਣੀ। ਚੈੱਕ ਕਰੋ ਦੋਸਤੋ, ਲੁੱਕ ਚੈੱਕ ਕਰੋ ਇਹਦੀ। ਆਹ ਚੀਜ਼ਾਂ ਮੈਂ ਕਦੀ ਆਪਣੀ ਜ਼ਿੰਦਗੀ 'ਚ ਵੀ ਨਹੀਂ ਦੇਖੀਆਂ ਸੀ, ਜੋ ਅੱਜ ਮੈਂ ਚਿੜੀਆ ਘਰ ਦੇ ਵਿੱਚ ਆ ਕੇ ਦੇਖ ਰਿਹਾ ਵਾਂ। ਤੁਸੀਂ ਦੇਖ ਸਕਦੇ ਹੋ ਦੋਸਤੋ। ਚਲੋ ਅੱਗੇ ਚੱਲਦੇ ਹਾਂ, ਹੋਰ ਕਿਹੜੇ ਐਨੀਮਲ। ਸੋ ਗਾਇਸ, ਅਗਲਾ ਜੋ ਜਾਨਵਰ ਹੈ ਬਿਲਕੁਲ ਹੀ ਕਾਮਨ ਹੈ, ਆਪਾਂ ਸਾਰੇ ਜਾਣਦੇ ਇਹਨੂੰ, ਪੈਰਟ। ਆਪ ਪਤੰਦਰ ਦਾ ਦੇਖ ਲਓ ਤੁਸੀਂ, ਸਾਹਮਣੇ ਲਟਕਿਆ ਹੋਇਆ ਵਾ, ਆਵਾਜ਼ਾਂ ਮਾਰਦਾ ਸੀ ਕਿ ਆਓ ਮੇਰਾ ਵਲੌਗ ਬਣਾਓ। ਚੈੱਕ ਕਰ ਸਕਦੇ ਹੋ, ਪੂਰੇ ਭਰੇ ਪਏ ਨੇ ਇੱਧਰ। ਮਿੱਟੂ, ਮਿੱਟੂ, ਚਾਈਂ ਚਾਈਂ ਦਾ ਰੌਲਾ ਪਾਇਆ ਹੋਇਆ ਇਹਨਾਂ ਨੇ। ਚਲੋ ਚੱਲਦੇ ਅੱਗੇ, ਦੇਖਦੇ ਹੋਰ ਕੀ ਹੈਗਾ ਵਾ। ਸੋ ਗਾਇਸ, ਇਹ ਚਿੜੀਆਂ ਜੋ ਕਿ ਬਾਹਰਲੀਆਂ ਨੇ, ਤੁਸੀਂ ਇਹਨਾਂ ਨੂੰ ਵੀ ਚੈੱਕ ਕਰੋ। ਪੂਰੀ ਚੈਂ ਚੈਂ ਪਾਈ ਹੋਈ ਹੈ। ਇਹਨਾਂ ਦਾ ਨਾਮ ਜੋ ਹੈ ਬੋਰਡ ਆ ਗਿਆ ਅੱਗੇ, ਬਜਰੀਗਰ। ਵੈਸੇ ਤਾਂ ਨਾਮ ਇਹਦਾ ਬਜਰੀਗਰ ਹੈ, ਆਪਾਂ ਇਹਨੂੰ ਬਾਜੀਗਰ ਹੀ ਕਹਾਂਗੇ। ਤੁਸੀਂ ਬਾਜੀਗਰ ਚਿੜੀਆਂ ਦੇਖ ਸਕਦੇ ਹੋ, ਬਾਹਲੀਆਂ ਹੀ ਸੋਹਣੀਆਂ ਨੇ। ਯਾਰ ਰੌਣਕ ਮੇਲੇ ਲੱਗੇ ਹੋਏ ਅੰਦਰ। ਗਾਇਸ, ਚੈੱਕ ਕਰੋ। ਚਲੋ ਚੱਲਦੇ ਹਾਂ ਅਗਲੀ।
ਸੋ ਗਾਇਜ਼, ਅੱਗੇ ਆਪਣੇ ਕੋਲ ਹੈ ਜੰਗਲੀ ਮੁਰਗਾ। ਆਪਾਂ ਮੁਰਗਾ ਬਹੁਤ ਸ਼ੌਂਕ ਨਾਲ ਖਾਂਦੇ ਆ, ਬਟ ਚਲੋ ਇਹ ਦੇਖਣ ਵਾਲਾ ਮੁਰਗਾ ਹੈ, ਖਾਣ ਵਾਲਾ ਨਹੀਂ। ਮੈਂ ਤੁਹਾਨੂੰ ਕੋਸ਼ਿਸ਼ ਕਰੂੰਗਾ ਜ਼ਿਆਦਾ ਤੋਂ ਜ਼ਿਆਦਾ ਨੇੜਿਓਂ ਦਿਖਾ ਸਕਾਂ, ਤੁਹਾਨੂੰ ਕਲੈਰਿਟੀ ਰਵੇ। ਗਾਇਜ਼, ਜਾਲੀਆਂ ਦੇ ਕਰਕੇ ਮੈਂ ਤੁਹਾਨੂੰ ਅੱਛੀ ਤਰ੍ਹਾਂ ਦਿਖਾ ਨਹੀਂ ਪਾ ਰਿਹਾ। ਤੁਸੀਂ ਚੈੱਕ ਕਰੋ ਫਿਰ ਵੀ, ਉਹ ਚੈੱਕ ਕਰ ਸਕਦੇ ਹੋ, ਅੰਦਰ ਬੈਠੇ ਹੋਏ ਨੇ, ਪੂਰੇ ਨਜ਼ਾਰੇ ਲੈ ਰਹੇ ਨੇ ਔਰ ਆਪਣਾ ਰੋਟੀ ਪਾਣੀ ਛਕ ਰਹੇ ਨੇ। ਬਾਕੀ ਚਲੋ ਦੋਸਤੋ, ਅੱਗੇ ਚੱਲਦੇ ਹਾਂ, ਹੋਰ ਕੀ ਹੈਗਾ ਵਾ। ਸੋ ਗਾਇਜ਼, ਆਪਾਂ ਨੂੰ ਬੈਠਣ ਦੇ ਲਈ ਇੱਕ ਨੈਚੁਰਲੀ ਜਗ੍ਹਾ ਮਿਲ ਗਈ ਹੈ ਤੇ ਦੇਖ ਸਕਦੇ ਹੋ ਕਿੰਨਾ ਸੋਹਣਾ ਬਣਾਇਆ ਪੇੜ ਨੂੰ। ਪਤਾ ਨਹੀਂ ਪੇੜ ਟੁੱਟਿਆ ਹੈ ਕਿ ਕੱਟ ਕੇ ਇਹਨਾਂ ਨੇ ਬਣਾਇਆ, ਬਹੁਤ ਸੋਹਣਾ ਬਣਾਇਆ ਹੋਇਆ ਵਾ। ਬੈਠਣ ਨੂੰ ਨੈਚੁਰਲੀ ਜਗ੍ਹਾ ਵਾ ਔਰ ਆਇਆ ਕਰੋ, ਵਿਜ਼ਿਟ ਕਰਿਆ ਕਰੋ ਐਸੀ ਜਗ੍ਹਾਵਾਂ ਦੇ ਉੱਤੇ। ਵਧੀਆ ਚੀਜ਼ ਹੈ, ਦੇਖਣ ਨੂੰ ਬਹੁਤ ਕੁਝ ਹੈਗਾ ਵਾ। ਬਾਕੀ ਕੁਨਾਲ ਭਰਾ ਨੂੰ ਵੀ ਪੁੱਛ ਲੈਣੇ ਕਿੱਦਾਂ ਦਾ ਲੱਗਿਆ।
ਵਧੀਆ ਸੀਗਾ ਬਈ। ਹੋਰ ਕੀ, ਵਧੀਆ ਮਾਹੌਲ ਸੀਗਾ।
ਵਧੀਆ ਮਾਹੌਲ ਸੀ। ਪੂਰੀ ਮਸਤੀ ਲਿੱਤੀ।
ਸੰਡੇ ਅੱਜ ਤਾਂ ਰਸ਼ ਸੀਗਾ ਥੋੜਾ। ਬਾਕੀ ਆਇਆ ਕਰੋ, ਵਿਜ਼ਿਟ ਕਰਿਆ ਕਰੋ, ਫੇਰ ਹੀ ਪਤਾ।
ਵਿਜ਼ਿਟ ਕਰਿਆ ਕਰੋ, ਹੁਣ ਭਰਾ ਨੇ ਕਹਿਤਾ ਵਾ ਵਿਜ਼ਿਟ ਕਰਿਆ ਕਰੋ। ਬਾਕੀ ਪੂਰਾ ਮਾਹੌਲ ਘੈਂਟ ਹੈ, ਕਈ ਪਾਸੇ ਮਾਹੌਲ ਗਰਮ ਹੈ, ਕਈ ਪਾਸੇ ਠੰਡਾ ਵਾ, ਵਧੀਆ ਵਾ ਚੱਲ ਰਿਹਾ। ਓਕੇ। ਸੋ ਗਾਇਜ਼, ਆਪਾਂ ਨੂੰ ਪੂਰਾ ਘੁੰਮਿਆ ਆਪਾਂ ਅੱਜ ਚਿੜੀਆ ਘਰ ਪੂਰਾ ਘੁੰਮਿਆ ਵਾ। ਆਪਾਂ ਨੂੰ ਪਿੱਛੇ ਭਰਾ ਮਿਲੇ ਵਧੀਆ, ਉਹਨਾਂ ਨਾਲ ਵੀ ਖੱਪ ਖਾਨੀ ਹੁੰਦੀ ਰਹੀ। ਔਰ ਭਰਾ ਨੂੰ ਇੱਕ ਕਾਲਾ ਰਿੱਛ ਦੇਖਿਆ ਸੀਗਾ, ਪਰ ਉਹ ਫਿਰ ਦੁਬਾਰਾ ਤੋਂ ਦਿਖਣ ਨੂੰ ਨਹੀਂ ਮਿਲਿਆ, ਪਤਾ ਨਹੀਂ ਕਿੱਥੇ ਚਲ ਗਿਆ। ਉਹ ਰਿੱਛ ਬੋਲਾ ਹੀ ਸਿਰਾ ਸੀ ਬਾਬਿਓ। ਹੁਣ ਮੈਂ ਦੱਸ ਨਹੀਂ ਸਕਦਾ ਕੌਣ ਸੀ ਕੌਣ ਨਹੀਂ, ਵੀਡੀਓ ਦੇ ਵਿੱਚ ਤੁਹਾਨੂੰ ਦੱਸ ਨਹੀਂ ਸਕਦਾ। ਬਾਕੀ ਚਲੋ ਚੱਲਦੇ ਹਾਂ ਬਾਹਰ ਵਾਲੀ ਸਾਈਡ। ਸੋ ਗਾਇਜ਼, ਆਪਾਂ ਆਏ ਸੀ ਪਿੱਛੇ Tiger 🐅safari ਘੁੰਮਣ ਦੇ ਲਈ, ਜਿੱਥੇ ਮੇਨ ਟਾਈਗਰ ਨੇ। ਆਪਾਂ ਗੱਡੀ 'ਚ ਬਹਿ ਕੇ ਘੁੰਮਣ ਜਾਣਾ ਸੀ। ਬੜਾ ਹੀ ਪਤਾ ਚੱਲਿਆ ਆਪਾਂ ਨੂੰ ਕਿ ਟਾਈਗਰ, ਪਹਿਲੇ ਤਾਂ ਸਾਨੂੰ ਪਤਾ ਚੱਲਿਆ ਬਾਹਰੋਂ ਟਾਈਗਰ ਜ਼ਿੰਦਾ ਵਾ, ਹੁਣ ਅੱਜ ਅੰਦਰ ਪਤਾ ਚੱਲਿਆ ਟਾਈਗਰ ਢਿੱਲਾ ਵਾ। ਮਜ਼ਾਕ ਕਰਦਾ ਦੋਸਤੋ, ਕੁਝ ਅੰਦਰ ਜੋ ਕੰਸਟਰਕਸ਼ਨ ਵਗੈਰਾ ਦਾ ਕੰਮ ਚੱਲ ਰਿਹਾ ਵਾ, ਉਹਦੇ ਕਰਕੇ ਇਹਨਾਂ ਨੇ ਬੰਦ ਕੀਤਾ ਹੋਇਆ ਵਾ। ਤਾਂ ਜੋ ਕਹਿ ਰਹੇ ਕਿ ਮਹੀਨਾ ਡੇਢ ਮਹੀਨਾ ਥੋੜਾ ਬੰਦ ਰਹੂਗਾ, ਕੋਈ ਕੰਸਟਰਕਸ਼ਨ ਵਗੈਰਾ ਦਾ ਕੰਮ ਚੱਲ ਰਿਹਾ ਅੰਦਰ, ਕੋਈ ਫਿਟਿੰਗ ਵਗੈਰਾ ਕਰ ਰਹੇ ਅਸੀਂ, ਕਿ ਜਿਹਦੇ ਨਾਲ ਜਿਹੜੇ ਲੋਕ ਆ ਰਹੇ ਉਹ ਜ਼ਿਆਦਾ ਕਲੈਰਿਟੀ ਦੇ ਨਾਲ ਉਹਨੂੰ ਦੇਖ ਸਕਣ ਸ਼ੇਰਾਂ ਨੂੰ। ਬਾਕੀ ਸ਼ੇਰ ਵਗੈਰਾ ਤਾਂ ਅੰਦਰ ਹੈ, ਪੂਰਾ ਮੂਡ ਸੀ ਜਾਣ ਦਾ, ਪਰ ਨਹੀਂ ਜਾ ਸਕੇ। ਚਲੋ ਕੀ ਕਰ ਸਕਦੇ ਆ। ਫਿਰ ਵੀ ਤੁਹਾਨੂੰ ਅੱਜ ਦਾ ਮੇਰਾ ਵਲੌਗ ਕਿੱਦਾਂ ਦਾ ਲੱਗਿਆ ਤੇ ਕਮੈਂਟਾਂ ਦੇ ਵਿੱਚ ਕਮੈਂਟ ਦੱਬ ਦੱਬ ਕੇ ਕਰਕੇ ਦੱਸਣਾ ਕਿੱਦਾਂ ਦਾ ਲੱਗਿਆ, ਔਰ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਦੱਬ ਕੇ ਸਬਸਕ੍ਰਾਈਬ ਕਰਨਾ ਔਰ ਸਬਸਕ੍ਰਿਪਸ਼ਨ ਵਾਲੇ ਬਟਨ ਨੂੰ ਦੱਬ ਦੱਬ ਕੇ ਭੰਨ ਦੇਣਾ। ਬਾਕੀ ਚਲੋ ਮਿਲਦੇ ਅਗਲੇ ਵਲੌਗ 'ਚ। ਓਕੇ ਗਾਇਜ਼, ਅਸੀਂ ਵਾਪਸ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਆਪਾਂ ਨੂੰ ਇਸ ਬੰਦੇ ਦੇ ਦਰਸ਼ਨ ਹੋ ਗਏ। ਸਾਨੂੰ ਦੇਖ ਕੇ ਭੱਜ ਗਿਆ, ਮਗਰ ਕੁੱਤਾ ਲੱਗਿਆ ਹੋਇਆ ਪ੍ਰੋਪਰ। ਇਹ ਭੱਜ ਗਿਆ, ਭੱਜ ਗਿਆ, ਨਿਕਲ ਗਿਆ ਹੱਥਾਂ ਚੋਂ।